ਦੇਖੋ ਜੀ, ਬਾਬਾ ਜੀ ਨੂੰ ਅੱਜ ਕਾਲੇ ਕੱਪੜੇ ਪਾ ਕੇ ਪੂਰਾ ਜੂਨਾ ਮੋੜ ਬਣਾਇਆ ਹੋਇਆ ਵੀ ਰੂਟ ਪਰ ਨੂੰ ਲੈ ਕੇ ਘੁਮਾਉਣ।
ਮੇਲਾ ਦਿਖਾਣ।
Gella jatt ਲਿਖਿਆ ਹੋਇਆ ਜੀ।
ਬਾਬਾ ਸਾਡਾ ਪੂਰਾ ਤਰੱਕੀਆਂ ਗਿਆ।
ਬਾਬੇ ਦੀ ਪੂਰੀ ਚਰਚਾ ਮੇਲੇ 'ਚ ਵੀ।
ਬਾਬਾ ਜੀ।
ਮੇਲੇ 'ਚ ਫੁੱਲ ਚਰਚਾ ਹੈ ਜੀ ਬਾਬਾ ਜੀ ਦੀ। ਅੱਜ ਬਾਬਾ ਜੀ ਨੂੰ ਮਿਲ ਆਹ ਬੁਲਟ ਦੀ ਨਵੀਂ ਲੁੱਕ ਬਣਾਈ ਹੈ ਜੀ। ਗੱਲਬਾਤ ਹੈ ਜੀ। ਬਾਪੂ ਜੀ ਫੁੱਲ ਕਾਇਮ ਨੇ।
ਬਾਪੂ ਜੀ ਦਾ ਅੱਜ ਵਿਸ਼ੇਸ਼ ਮਾਨ ਸਨਮਾਨ ਕਰਨਾ ਅੱਜ।
ਬਾਪੂ ਜੀ ਦਾ ਮਾਨ ਸਨਮਾਨ ਕਰਨਾ ਅੱਜ।
ਪੂਰੀ ਮੋੜ ਵੀਰੇ, ਉਰੀ ਆ।
ਪੂਰਾ ਘੈਂਟ ਕੰਮਕਾਰ ਆ ਜੀ।
ਪੂਰਾ ਸਰ।
ਬਾਪੂ ਜੀ ਨੂੰ ਕੱਲ ਸ਼ਾਪਿੰਗ ਕਰਾਈ ਸੀ ਉਹਦੇ ਨਾਲ, ਨਹੀਂ ਤਾਂ ਅੱਜ ਸਾਜਰੇ ਬਣਾ ਲੈਣਾ ਤਾਂ, ਤਾਂ ਕਰਕੇ ਫਿਰ ਰਾਤ ਨੂੰ ਬਣਾਇਆ।
ਆ ਸਾਡਾ ਪੁਰਾਣਾ ਮਾਡਲ ਖੜਾ।
ਰਾਤ ਨੂੰ ਬਣਾਉਂਗੇ ਜਦ ਮੈਚ ਚੱਲੂਗਾ ਜੀ। ਪਹੁੰਚ ਗਏ ਜੀ ਬਾਪੂ ਜੀ। ਬਾਪੂ, ਅੱਜ ਤਾਂ ਅੱਗੇ ਲਾਈ ਪਈ ਆ ਟੌਰ ਦੀ। ਜੂਨਾ ਮੋੜੇ ਲੱਗ ਰਹੇ ਆ ਅੱਜ ਤਾਂ। ਬਾਪੂ ਜੀ ਅੱਜ
ਹੋਏ ਨੇ, ਮੁੱਛਾਂ ਨੂੰ ਵੱਟ ਚੜਾਏ ਹੋਏ ਨੇ।
ਪਿੰਡ 'ਚ। ਹੋਰ ਆੜੀ ਇੱਧਰ ਕਾ ਬਾਪੂ ਜੀ ਨੂੰ ਆ ਮੁੰਡਾ ਮਿਲਣ ਵਾਸਤੇ ਬਾਪੂ ਜੀ ਨੂੰ ਘਰਾਂ ਬੁਲਾਇਆ ਤਾ।
ਮੇਲਾ ਦੇਖਣ ਨਹੀਂ ਗਿਆ ਤੂੰ?
ਅੰਦਰ ਹੀ ਚੱਲੀਏ।
ਦੇਖਿਆ ਮੇਲਾ।
ਅੱਗੇ ਨੂੰ ਗਲੀ ਲੱਗਦੀ ਆ, ਇੱਥੇ ਹੈਗਾ।
ਹਾਂ, ਹਾਂ, ਇੱਧਰ ਗਲੀ ਲੱਗਦੀ ਆ।
ਠੀਕ ਆ।
ਤੁਹਾਡਾ ਕਿਹੜਾ?
ਆ ਇੱਧਰ ਨਵਾਂ ਘਰ ਪਾਇਆ ਨਾ।
ਉੱਧਰ ਜਾਣਾ ਆਪਾਂ ਹੁਣ।
ਆ ਤੁਹਾਡੇ ਨੇ ਬੰਦੂਕ ਬਣਾਈ ਵੀ ਆ ਬਾਂਹ ਤੇ AK-47। ਟੈਟੂ ਬਣਾਈ ਫਿਰਦਾ ਜੀ ਛੋਟੀ ਉਮਰ 'ਚ।
ਸਾਰੀ ਦੁਨੀਆ ਦਾ ਪੈਸਾ ਇਹਨਾਂ ਦੇ ਕੋਲ ਆ, ਇਹਨਾਂ ਦੇ ਫੇਰ ਮਾੜੇ ਹਾਲ ਦੇ ਹਾਲ ਏ ਜੀ।
ਕੰਜੂਸੀ ਕਰ ਰਹੇ ਤੇ ਮੈਸਾਂ।
ਆ ਕੰਜੂਸੀ ਦੇਖੋ ਜੀ, ਇੱਕ ਭਈਆ ਨਹੀਂ ਰੱਖ ਸਕਦੇ।
ਲੱਖਾਂ ਲੱਖਾਂ ਦੀਆਂ ਮੱਝਾਂ ਏ।
ਇਹਨਾਂ ਦਾ।
ਬਾਪੂ ਦੀ ਬਾਂਹ ਉਧਰ ਬਾਂਹ।
ਆਪਣੇ ਕੋਲ ਤੇ ਕੈਫੀ, ਕੈਫੀ, ਕੈਫੀ।
ਬਾਪੂ ਨੂੰ ਪਛਾਣ ਲਾਂਗੇ। ਕੈਫੀ।
ਓਏ। ਨਾ।
ਹਾਂ, ਰਿਸ਼ਤੇਦਾਰ।
ਉਹ ਬੰਦ ਕਰਿਆ ਤੇ ਮਾੜਾ ਜਿਹਾ ਜੁੱਤੀਆਂ ਪਰੇ ਨੂੰ ਕਰਕੇ ਬੰਦ ਕਰ ਦੇ, ਮੱਖੀਆਂ ਆਉਣਗੀਆਂ।
ਅੱਜ ਚੱਲਦਾ ਸਾਡੇ ਬਾਬੇ ਰੋਡੂ ਦਾ।
ਇਹਦੇ ਵਿੱਚ ਨਾ ਆਪਣੇ ਬੈਕਗ੍ਰਾਉਂਡ ਦੇ ਵਿੱਚ ਨਾ ਚੱਲਦੀ ਰੱਖ ਦੇਣੀ ਉਹਨੂੰ ਉੱਪਰ।
ਉੱਪਰ ਬਾਪੂ ਦੀ ਫੋਟੋ ਆਈ ਜਾਣੀ ਪਿੱਛੇ। ਇਹਨਾਂ ਦੇ ਗਾਣੇ ਤੇ ਚੱਲਿਆ ਵਧੀਆ।
ਬੋਲਟਾਂ ਵਾਲਾ ਕੱਢੇ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਘਰੇ ਪਹੁੰਚੇ ਨੇ ਜੀ ਮੇਰੇ ਚਾਚਾ ਜੀ ਲੱਗਦੇ ਆ, Gella jatt, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਤੁਸੀਂ ਆਮ ਜਿਹੜੇ ਪੌਡਕਾਸਟਾਂ 'ਚ, ਰੀਲਾਂ ਦੇ ਵਿੱਚ ਦੇਖਦੇ ਹੋ। ਤਾਂ ਅੱਜ ਮੈਂ ਆਪਣੇ ਚਾਚਾ ਜੀ ਨੂੰ ਉਹਨਾਂ ਦੇ ਨਾਲ ਮਿਲਦੀ ਜੁਲਦੀ ਜਿਹੜੀ ਚੀਜ਼ ਹੈ, ਕਿਉਂਕਿ ਇਹਨਾਂ ਦੀ ਜਿਹੜੀ ਲਾਈਫ ਉਹ ਇੱਕ ਟਰੱਕ ਡਰਾਈਵਰ ਦੇ ਨਾਲ ਜੁੜੀ ਹੋਈ ਹੈ, ਠੀਕ ਹੈ। ਉਸੇ ਲਾਈਫ ਨੂੰ ਦੇਖਦੇ ਹੋਏ, ਜੋ ਕਿ ਜਿਹੜੀ ਡਰਾਈਵਰ ਦੀ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਪਹਿਚਾਣ ਹੁੰਦੀ ਸੀ, ਇੱਕ ਚੀਰੇ ਵਾਲੀ ਪੱਗ ਹੁੰਦੀ ਸੀ ਜਿਹੜੀ ਕਲਕੱਤੇ ਮਿਲਦੀ ਸੀ। ਸੋ ਅੱਜ ਮੈਂ ਉਹਨਾਂ ਨੂੰ ਕਲਕੱਤੇ ਤੋਂ ਮੰਗਾ ਕੇ ਜਿਹੜੀ ਇੱਕ ਮੇਰੇ ਦਿਲ ਦੀ ਤਮੰਨਾ ਸੀ, ਮੈਂ ਇੱਕ ਚੀਰੇ ਵਾਲੀ ਪੱਗ ਹੈ ਜਿਹੜੀ ਉਹਨਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਭੇਂਟ ਕਰਦਾ। ਸੋ ਇਹ ਪ੍ਰਵਾਨ ਕਰਨ। ਕੋਈ ਗੱਲ ਨਹੀਂ, ਤੁਸੀਂ ਨਾ ਚੱਕਣ ਦਿਓ, ਮੈਂ ਇੱਕ ਵਾਰੀ ਇਹਨਾਂ ਨੂੰ ਇੰਟੀਮੇਸ਼ਨ ਦੇ ਦੇਣਾ ਟਰਾਂਸਪੋਰਟ ਵਾਲਿਆਂ ਨੂੰ, ਤੁਸੀਂ 5-7 ਮਿੰਟ ਰੁਕੋ।
ਸੀਸਾ ਜੀ।
ਸੀਸਾ ਉੱਧਰ, ਇੱਧਰ ਹੈ ਜੀ।
ਮੁੰਡਾ ਲੈ ਗਿਆ ਦੂਜਾ ਛੋਟਾ।
ਨਹੀਂ ਭਾਈ ਸੀਸਾ।
ਨਾ।
ਉੱਪਰ ਨੂੰ ਚੱਕੋ ਜੀ, ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ ਚੱਕ ਦੋ।
ਲੈ ਬਾਪੂ, ਦੇਖ ਲੈ ਸੀਸਾ ਬਾਈ।
ਪੂਰੀ ਗੱਲਬਾਤ ਬਣ ਗਈ, ਦੇਖ ਤਾਂ ਲੈ। ਹਾਂਜੀ, ਲਓ ਜੀ, ਜਿਹੜਾ ਚੀਰਾ ਤਾ ਉਹ ਸਾਡੇ ਚਾਚਾ ਜੀ ਨੇ ਸਿਰ ਤੇ ਸਜਾ ਲਿਆ। ਸੋ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਇੱਕ ਚੀਰੇ ਤੋਂ ਹੀ ਗੱਲ ਕਰਨੀ ਹੈਗੀ ਹੈ। ਜਦੋਂ ਪਿਛਲੇ ਸਮਿਆਂ ਦੇ ਵਿੱਚ ਡਰਾਈਵਰ ਕਲਕੱਤੇ ਦੇ ਵਿੱਚ ਗੱਡੀਆਂ ਚਲਾਉਂਦੇ ਹੁੰਦੇ ਸੀ, ਤਾਂ ਕਲਕੱਤੇ ਦਾ ਜਿਹੜਾ ਮਸ਼ਹੂਰ ਹੁੰਦਾ ਸੀ, ਉਹ ਚੀਰਾ ਹੁੰਦਾ ਸੀ, ਠੀਕ ਆ। ਜਿਹੜਾ ਡਰਾਈਵਰ ਦੂਰੋਂ ਪਤਾ ਲੱਗ ਜਾਂਦਾ ਸੀ ਵੀ ਇਹ ਕਲਕੱਤੇ ਦਾ ਡਰਾਈਵਰ ਹੈ, ਜਦੋਂ ਚੀਰਾ ਬੰਨ੍ਹਿਆ ਸੀ। ਜਦੋਂ ਮੈਂ ਪਹਿਲੀ ਵਾਰ ਕਿਸੇ ਡਰਾਈਵਰ ਦੇ ਚੀਰਾ ਬੰਨ੍ਹਿਆ ਦੇਖਿਆ ਸੀ, ਉਹ ਸਾਡੇ ਪਿੰਡ ਦੇ ਹੀ ਸਾਡੇ ਚਾਚਾ ਜੀ ਲੱਗਦੇ ਆ, ਸਰਦਾਰ ਰਣਵੀਰ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਫੌਜਾ ਵੀ
ਉਹ ਉਸਤਾਦ ਸੀ ਮੇਰਾ ਗੱਡੀ ਲੈਣ ਦੇ ਵਿੱਚ।
ਫੌਜਾ ਵੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ। ਉਹ ਇਹਨਾਂ ਦੇ ਨਾਲ ਬਹੁਤ ਜਾਣੀ ਕਿ ਬਹੁਤ ਹੀ ਜ਼ਿਆਦਾ ਜਿਹੜੀ ਭਾਈਆਂ ਨਾਲੋਂ ਵੱਧ ਕੇ ਉਹਨਾਂ ਨਾਲ ਸਾਂਝ ਸੀ, ਹੈ ਨਾ। ਗੁਰੂ ਚੇਲੇ ਦਾ ਉਹਨਾਂ ਦਾ ਰਿਸ਼ਤਾ ਸੀ ਉਹਨਾਂ ਦੇ ਨਾਲ, ਹੈ ਨਾ। ਤਾਂ ਮੈਂ ਪਹਿਲੀ ਵਾਰ ਉਹਨਾਂ ਦੇ ਬੰਨ੍ਹਿਆ ਦੇਖਿਆ ਸੀ ਚੀਰਾ। ਉਹ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਏ, ਜਦੋਂ ਵੀ ਕਿਸੇ ਪਿੰਡ ਦੇ ਵਿੱਚ, ਕੋਈ ਨਗਰ ਦੇ ਵਿੱਚ ਕੋਈ ਵੀ ਸਾਂਝਾ ਪ੍ਰੋਗਰਾਮ ਹੁੰਦਾ, ਤਾਂ ਮੇਰੇ ਦਿਲ ਦੇ ਵਿੱਚ ਖਾਸ ਕਰਕੇ, ਪਤਾ ਨਹੀਂ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਜਾਂ ਨਹੀਂ ਕਰਦੇ, ਮੇਰੇ ਦਿਲ ਦੇ ਵਿੱਚ ਹਮੇਸ਼ਾ ਉਹਨਾਂ ਦੀ ਯਾਦ ਜ਼ਰੂਰ ਆਉਂਦੀ ਹੈ। ਸੋ ਬਾਕੀ ਜੋ ਰਣਵੀਰ ਸਿੰਘ ਫੌਜਾ ਦੇ ਬਾਰੇ ਇਹ ਤੁਹਾਨੂੰ ਮੇਰੇ ਚਾਚਾ ਜੀ ਥੋੜ੍ਹੀ ਜਾਣਕਾਰੀ ਦੇਣਗੇ। ਦੱਸੋ ਜੀ ਉਹਨਾਂ ਬਾਰੇ।
ਉਹ ਬੰਦਾ ਇੱਕ ਨੰਬਰ ਦਾ ਵਧੀਆ ਬੰਦਾ ਤਾ।
ਹਾਂਜੀ।
ਕੋਈ ਮਨ 'ਚ ਫਰਕ ਨਹੀਂ।
ਅੱਛਾ ਜੀ।
ਗੱਲ ਕਹਿ ਦੇਣੀ ਆ, ਮਤਲਬ ਸਾਹਮਣੇ ਕਹਿ ਦੇਣੀ ਆ।
ਕਿੰਨੇ ਸਾਲ ਤੁਸੀਂ ਫੌਜੇ ਚਾਚਾ ਜੀ ਨਾਲ ਗੱਡੀ ਚਲਾਈ?
ਅਸੀਂ ਤਾਂ ਤਕਰੀਬਨ ਸਾਡਾ ਫਰਕ ਹੀ ਨਹੀਂ ਪਿਆ ਜਦ ਤੇ ਗਿਆ ਮੈਂ।
ਅੱਛਾ ਜੀ।
ਪਹਿਲਾਂ ਇੱਥੇ ਅਸੀਂ ਡੰਗਰ ਡੁੰਗਰ ਇਕੱਠਿਆਂ ਨੇ ਚਾਰੇ ਵਿੱਚ।
ਅੱਛਾ ਜੀ। ਜਾਣੀ ਕਿ ਪਿੰਡ ਦੇ ਖੇਤੀਬਾੜੀ ਤੋਂ ਲੈ ਕੇ ਡਰਾਈਵਰੀ ਤੱਕ ਮਤਲਬ ਇਕੱਠੇ ਰਹੇ।
ਜਿੱਥੇ ਗੱਡੀ 'ਚ ਫਿਰ ਅਸੀਂ ਬੰਬੇ ਤੇ ਡਰਾਈਵਰੀ ਤੱਕ ਮੇਰੀ ਵਿਚਾਰ ਹੋ ਗਈ ਟਰੱਕ ਲਾਈਨ ਦੇ ਵਿੱਚ।
ਹਾਂਜੀ, ਹਾਂਜੀ।
ਉਹਨੇ ਮਿਲ ਗਿਆ ਇਹ ਮੈਨੂੰ, ਮੈਂ ਕਿਸੇ ਦੀ ਉੱਥੋਂ ਟਰਾਂਸਪੋਰਟ ਵਾਲੇ ਦੀ ਗੱਡੀ 'ਤੇ ਆ ਗਿਆ ਤਾ ਬੰਬੇ ਤੋਂ।
ਹਾਂਜੀ, ਹਾਂਜੀ।
ਉਹ ਇਹ ਨਾਸਕ ਪਾਟੇ ਖੜ੍ਹੇ ਤੇ ਇਹ ਮਿਲ ਗਿਆ ਮੈਨੂੰ।
ਹਾਂਜੀ, ਹਾਂਜੀ।
ਇਹ ਉਹਨੂੰ ਕਹਿੰਦਾ ਵੀ ਤੂੰ ਜਿੱਥੇ ਤੇ ਮਰਜ਼ੀ ਲੈ ਕੇ ਜਾ, ਵੀ ਅਸੀਂ ਬੰਦਾ ਨਹੀਂ ਤੈਨੂੰ ਇਹ ਦੇਣਾ ਹੈਗਾ, ਅਸੀਂ ਆਪਣਾ ਸਾਡਾ ਬੰਦਾ ਹੈ।
ਤੁਹਾਨੂੰ ਇੱਕ ਵਾਕਿਆ ਯਾਦ ਹੈ ਵੀ ਜਦੋਂ ਰਣਵੀਰ ਬਾਈ ਪਹਿਲੀ ਵਾਰ ਪੰਜਾਬ ਸਕੂਟਰਾਂ ਦੀ ਭਰੀ ਹੋਈ ਗੱਡੀ ਲੈ ਕੇ ਆਏ ਸੀ?
ਸਕੂਟਰਾਂ ਦੀ, ਸਕੂਟਰ ਬਾਡੀ ਚਲਾਉਂਦੇ ਸੀ ਗੱਡੀਆਂ।
ਸਕੂਟਰਾਂ ਦੀ ਭਰੀ ਹੋਈ ਗੱਡੀ ਲੈ ਕੇ ਆਏ ਤੇ ਆਪਾਂ ਨੇ ਉਰੇ ਸਕੂਟਰ ਤਾਰਿਆ ਸੀ ਗੱਡੀ ਚੋਂ ਇੱਕ ਗ੍ਰੇ ਰੰਗ ਦਾ, ਬਿੱਟੂ ਡਾਕਟਰ ਦੀ ਦੁਕਾਨ ਦੇ ਕੋਲੋਂ।
ਹਾਂ
ਮੇਰੇ ਅੱਜ ਵੀ ਜਿਹੜਾ ਉਹ ਸੀਨ ਹੈ, ਉਹ ਡਬਲ ਛੱਤੀ ਗੱਡੀ ਦੀ, ਅੱਜ ਵੀ ਮੇਰੇ ਉਹ ਚੀਜ਼ ਯਾਦ ਹੈ।
ਹਾਂ ਹਾਂ ਹਾਂ, ਬਿਲਕੁਲ ਡਬਲ ਛੱਤ ਗੱਡੀਆਂ ਹੁੰਦੀਆਂ ਸੀ।
ਪ੍ਰੀਆ ਆ।
ਹਾਂ, ਪ੍ਰੀਆ ਸੀ ਸ਼ਾਇਦ ਉਸ ਸਮੇਂ ਦੇ ਵਿੱਚ ਬੜੀ ਮਸ਼ਹੂਰ ਜਿਹੜੀ ਬ੍ਰਾਂਡ ਸੀ ਪ੍ਰੀਆ ਸਕੂਟਰ ਦਾ।
ਉਹਦਾ ਆਪਾਂ ਰੱਖਿਆ ਵੀ ਹੋਇਆ ਤਾਂ।
ਉਹ ਬਹੁਤ ਲਾਸਟ ਤੱਕ, ਹੁਣ ਤੱਕ ਵੀ ਸ਼ਾਇਦ ਮੈਨੂੰ ਲੱਗਦੀ ਹੈ ਵੀ ਉਹ ਥੋੜ੍ਹਾ ਹੀ ਟਾਈਮ ਹੋਇਆ ਹੋਊਗਾ ਉਹਨੇ, ਘਰ ਇਹਨਾਂ ਦੇ ਪਿਆ ਰਿਹਾ। ਸੋ ਅੱਜ ਸੀ ਗੱਲ ਇੱਕ ਚੀਰੇ ਵਾਲੀ, ਹੈ ਨਾ। ਅੱਗੇ।